ਪੰਜੇ ਨੂੰ ਵੋਟਾਂ ਪੈਣੀਆਂ ਨੇ, ਸਵੇਰੇ ਵੀ ਪੰਜੇ ਨੂੰ ਹੀ ਪੈਣੀਆਂ ਨੇ।
ਜਿਹੜੀਆਂ ਬੀਬੀਆਂ ਨੇ ਇੱਕ ਵਾਰੀ ਜ਼ਬਾਨ ਦੇਤੀ ਆ, ਉਹ ਉਸ ਆਪਣੀ ਜ਼ਬਾਨ ਤੋਂ ਮੁੱਕਰਦੀਆਂ ਨੇ। ਉਹ ਇਹ ਕਹਿੰਦੀਆਂ ਵਾ ਕਿ ਅਸੀਂ ਐਰਕੀ ਪੰਜੇ ਵਾਲਾ ਬਟਨ ਦਬਾ ਕੇ
ਵੋਟ ਪਾਓ ਤੇ ਪੰਜੇ ਵਾਲਾ ਬਟਨ ਦਬਾਓ।
ਸਵੇਰੇ ਵੋਟਾਂ ਪਾਉਣ ਜਾਣਾ ਪੰਜੇ ਨੂੰ, ਸਾਰੇ ਬੰਦੇ ਨੇ ਚੀਕਾਂ ਕਢਾ ਦੇਣੀਆਂ ਪੰਜੇ ਤੇ ਲਾ ਕੇ ਮੋਹਰਾਂ।
ਚੀਕਾਂ ਕਢਾ ਕੇ ਰੱਖ ਦੇਣਗੇ ਇਹਨਾਂ ਦੇ।
ਕਾਂਗਰਸ ਨੂੰ ਵੋਟਾਂ ਪਾਓ ਤੇ ਵਧੀਆ ਲੀਡਰਾਂ ਜਿਤਾਓ, ਤੇ ਬਾਕੀ ਤੇ ਐਵੇਂ ਵੇਂਦੇ ਵਾਂਦੇ ਰਹਿ ਜਾਣਾ ਐਰਕਾਂ।
ਚੀਕਾਂ ਕਢਵਾ ਦਿਓ ਵੀਰ ਜੀ, ਚੀਕਾਂ।
ਵੇਖੋ ਜੀ, ਦੀਪੂ ਤੇ ਸੰਗਤ ਦੀ ਬਹੁਤ ਵਧੀਆ ਜੋੜੀ ਆ।
ਗੁਰਵਿੰਦਰ ਸਿੰਘ ਸੰਘਰ ਤੇ ਉਹਨਾਂ ਦੇ ਨਾਲ ਦੀਪੂ ਜੋ ਜੈਂਤੀਪੁਰ ਜੀ, ਉਹਨਾਂ ਦੀ ਨਾਲ ਜੋੜੀ ਜੋ ਬ- ਬਹੁਤ ਵਧੀਆ ਹੈ। ਬੇਨਤੀ ਹੈ ਕਿ ਅਸੀਂ ਕੱਲ ਨੂੰ ਇਹਨਾਂ ਨੂੰ ਬਹੁਤ ਭਾਰੀ ਨਾਲ ਵੋਟਾਂ ਪਾ ਕੇ ਜਿਤਾਉਣਾ ਆ।
ਕਾਂਗਰਸ ਜਿਤਾਉਣੀ ਆ ਕਾ ਆ ਝਾੜੂ ਦਾ ਖਿਲਾਫ ਦੇਣਾ ਕਾ।
ਅਸੀਂ ਕਾਂਗਰਸ ਨੂੰ ਜਿਤਾਉਣਾ, ਦੀਪੂ ਨੂੰ, ਪੰਜੇ ਦਾ ਜ਼ਿਆਦਾ ਜ਼ੋਰ ਆ। ਸਾਡੀ ਆਪਣੀ ਬਰਾਦਰੀ ਜਿਹੜੀ ਆ ਸਾਰੀ ਪੰਜੇ ਵੱਲ ਹੋ ਗਈ ਆ।
ਪੰਜੇ ਦੇ ਬਟਨ ਦੀਆਂ ਚੀਕਾਂ ਕਢਵਾ ਦਿਓ। ਜੈਂਤੀਪੁਰੀ ਆ ਦੀਪੂ, ਉਹ ਵੀ ਗੁਰਵਿੰਦਰ ਸੰਗਰ ਦੇ ਨਾਲ ਹੀ ਆ।
ਤੇ ਮੈਂ ਮੌਜੂਦਾ ਆਮ ਆਦਮੀ ਪਾਰਟੀ ਦਾ ਮੈਂਬਰ ਆ, ਪੰਚਾਇਤ ਆ, ਤੇ ਇਸ ਵੇਲੇ ਮੈਂ ਕ- ਕਾਂਗਰਸ ਪਾਰਟੀ ਨੂੰ ਵੋਟ ਪਾਉਣੀ ਆ ਸਰ।
ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਹੁਣ ਸਿਰਫ ਕੁਝ ਕੁ ਘੰਟੇ ਹੀ ਬਾਕੀ ਨੇ ਤੇ ਪਿੰਡ ਡੱਲਾ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਮਾਹੌਲ ਬੜਾ ਤਲਖੀ ਵਾਲਾ ਹੋ ਸਕਦਾ ਹੈ, ਕਿਉਂਕਿ ਇੱਥੇ ਹਰੇਕ ਰਾਜਨੀਤਿਕ ਪਾਰਟੀ ਦੀਆਂ ਗੱਡੀਆਂ ਸ਼ੂਕਦੀਆਂ ਹੋਈਆਂ ਸੀ। ਪ੍ਰਚਾਰ ਬਹੁਤ ਹੋਇਆ, ਪਰ ਇੱਥੇ ਵੱਖ-ਵੱਖ ਅ, ਜਿਹੜੇ ਸਪੋਰਟਰ, ਵੋਟਰ ਔਰ ਇੱਥੋਂ ਦੇ ਲੋਕਤੰਤਰ ਦਾ ਮੁੱਢ ਨੇ ਪਿੰਡ ਦੇ ਵਾਸੀ, ਸੋ ਉਹਨਾਂ ਨੇ ਆਪੋ ਆਪਣਾ ਪੱਖ ਰੱਖਿਆ, ਜਿਹਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬਾਰੇ ਕੀ ਕਿਹਾ, ਉਹਨਾਂ ਨੇ ਕਾਂਗਰਸ ਪਾਰਟੀ ਬਾਰੇ ਕੀ ਕਿਹਾ, ਉਹਨਾਂ ਨੇ ਇੱਥੇ ਬੀਜੇਪੀ ਤੇ ਅਕਾਲੀ ਦਲ ਬਾਰੇ ਕੀ ਕਿਹਾ ਔਰ ਕੱਲ ਦੀਆਂ ਵੋਟਾਂ ਬਾਰੇ ਕਿਹੜੀ ਪਾਰਟੀ ਦਾ ਰੁਝਾਨ ਹੈ, ਉਹਨਾਂ ਨੇ ਗੱਜ ਵੱਜ ਕੇ ਦੱਸਿਆ ਔਰ ਇੱਕ ਠੋਕ ਕੇ ਦੱਸਿਆ। ਆਓ ਅਸੀਂ ਸੁਣਦੇ ਹਾਂ ਪਿੰਡ ਵਾਲਿਆਂ ਤੋਂ ਕਿ ਆਖਿਰ ਕੱਲ ਡੱਲੇ ਪਿੰਡ ਦੇ ਵਿੱਚ ਕਿਹੜੀ ਪਾਰਟੀ ਲੀਡ ਕਰੇਗੀ, ਕਿਹਨੂੰ ਵੋਟਾਂ ਪੈਣਗੀਆਂ, ਔਰਤਾਂ ਕੀ ਕਹਿ ਰਹੀਆਂ ਨੇ ਤੇ ਬੰਦੇ ਕੀ ਕਹਿ ਰਹੇ ਨੇ। ਇੱਥੇ ਦਿਲਚਸਪ ਗੱਲ ਇਹ ਕਹੀ ਗਈ ਹੈ ਕਿ ਬੰਦੇ ਤਾਂ ਮੁੱਕਰ ਸਕਦੇ ਨੇ, ਪਰ ਕਹਿੰਦੇ ਨੇ ਕਿ ਬੀਬੀਆਂ ਕਦੀ ਆਪਣੇ ਕੌਲ ਤੋਂ ਨਹੀਂ ਮੁੱਕਰਦੀਆਂ। ਇਹ ਦਾਅਵਾ ਕੀਤਾ ਹੈ ਇੱਥੋਂ ਦੀਆਂ ਮਹਿਲਾਵਾਂ ਨੇ।
ਮੇਰਾ ਨਾਂ ਜੀ ਮੰਗਲ ਸਿੰਘ।
ਪਿੰਡ?
ਪਿੰਡ ਡੱਲਾ ਜੀ। ਵੇਖੋ ਜੀ, ਦੀਪੂ ਤੇ ਸੰਗਤ ਦੀ ਬਹੁਤ ਵਧੀਆ ਜੋੜੀ ਆ ਤੇ ਐਰਕਾਂ ਬਹੁਤ ਵਧੀਆ ਕਾਂਗਰਸ ਨੂੰ ਸ਼ਾਨਦਾਰ ਜਿੱਤ ਹੋਊਗੀ। ਲੋਕੀ ਤਾਵਲੇ ਆ, ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ ਸਾਰੇ ਤਾਵਲੇ ਆ ਵੀ ਇਹਨਾਂ ਨੂੰ ਕਾਂਗਰਸ ਨੂੰ ਵੋਟਾਂ ਪਾਓ ਤੇ ਵਧੀਆ ਲੀਡਰਾਂ ਜਿਤਾਓ, ਤੇ ਬਾਕੀ ਤੇ ਐਵੇਂ ਵੇਂਦੇ ਵਾਂਦੇ ਰਹਿ ਜਾਣਾ ਐਰਕਾਂ। ਐਰਕਾਂ ਕਾਂਗਰਸ ਦਾ ਮਾਹੌਲ ਬਹੁਤ ਵਧੀਆ।
ਹਾਂਜੀ, ਕਹਿਣਾ ਚਾਹੁੰਦੇ ਆ ਜੀ, ਗੁਰਵਿੰਦਰ ਸਿੰਘ ਨੂੰ ਜਿਤਾਉਣਾ ਵਾ, ਕਾਂਗਰਸ ਜਿਤਾਉਣੀ ਆ ਕਾ ਆ ਝਾੜੂ ਦਾ ਖਿਲਾਫ ਦੇਣਾ ਕਾ, ਝਾੜੂ ਦੇ ਅਸੀਂ ਫ- ਫੱਟੀਆਂ ਡਾ ਦੇਣੀਆਂ ਕਾ। ਦੀਪੂ ਸਾਡੇ ਵਧੀਆ ਚੱਲਣ ਡਿਆ ਜੀ, ਸਾਡੇ ਦਰ- ਸਾਰੇ ਫੋਰਮੈਨ ਸਾਰੇ ਵਧੀਆ ਵਧੀਆ ਸਾਰੇ ਕੰਮ ਚੱਲਣ ਡਿਆ।
ਅਸੀਂ ਕਾਂਗਰਸ ਨੂੰ ਜਿਤਾਉਣਾ, ਦੀਪੂ ਨੂੰ ਤੇ ਸੰਘਰ ਨੂੰ, ਗੁਰਿੰਦਰ ਸੰਘਰ ਨੂੰ। ਇਹ ਕਹਿੰਦੀ ਪੰਜੇ ਦਾ ਜ਼ਿਆਦਾ ਜ਼ੋਰ ਆ। ਸਾਡੀ ਆਪਣੀ ਬਰਾਦਰੀ ਜਿਹੜੀ ਆ ਸਾਰੀ ਪੰਜੇ ਵੱਲ ਹੋ ਗਈ ਆ। ਆਪਣਾ ਭਰਾ ਵਾ ਵੱਡਾ ਭਾਜੀ, ਉਹਨੇ ਕੰਮ ਬੜੇ ਵਧੀਆ ਕੀਤੇ ਆ, ਨੇਕੀ ਦੇ ਕੰਮ ਕੀਤੇ, ਪਿੰਡ ਦੇ ਵਿੱਚ ਕਮਰੇ ਪਾ ਕੇ ਦਿੱਤੇ ਮਾੜੇ ਬੰਦਿਆਂ ਨੂੰ, ਗੁੜੀਆਂ ਦੇ ਵਿਆਹ ਕੀਤੇ ਆ, ਬਹੁਤ ਸਹੂਲਤ ਦਿੰਦੇ ਆ ਪਿੰਡ ਨੂੰ। ਗ੍ਰਾਂਟ ਨਹੀਂ ਉਹਨੇ ਕੋਈ ਲਈ, ਆਪਣੀ ਜੇਬ ਦੇ ਵਿੱਚੋਂ ਲਾਉਂਦੇ ਆ ਜੋ ਜਿੰਨੇ ਪੈਸੇ ਲਾਉਂਦੇ ਆ ਵਾ। ਸਵੇਰੇ ਵੋਟਾਂ ਪਾਉਣ ਜਾਣਾ ਪੰਜੇ ਨੂੰ, ਸਾਰੇ ਬੰਦੇ ਨੇ ਚੀਕਾਂ ਕਢਾ ਦੇਣੀਆਂ ਪੰਜੇ ਤੇ ਲਾ ਕੇ ਮੋਹਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਰ ਭੈਣਾਂ ਨੂੰ ਬੇਨਤੀ ਆ ਕਿ ਸਵੇਰੇ ਵੋਟਾਂ ਵੋਟਾਂ ਪੈਣੀਆਂ ਨੇ। ਇਸ ਕਰਕੇ ਮੇਰੇ ਵੀਰ ਭਰਾ ਸਾਰੇ ਗੁਰਵਿੰਦਰ ਸਿੰਘ ਸੰਗਰ ਨੂੰ ਵੋਟ ਪਾ ਕੇ ਕਾਮਯਾਬ ਬਣਾਓ, ਠੀਕ ਆ? ਪੰਜੇ ਦੇ ਬਟਨ ਦੀਆਂ ਚੀਕਾਂ ਕਢਵਾ ਲਿਓ। ਤੇ ਮੇਰਾ ਵੀਰ ਜੈਂਤੀਪੁਰੀ ਆ ਦੀਪੂ, ਉਹ ਵੀ ਗੁਰਵਿੰਦਰ ਸੰਗਰ ਦੇ ਨਾਲ ਹੀ ਆ। ਇਸ ਕਰਕੇ ਮੇਰਾ ਵੀਰ ਭੈਣ ਭਰਾ ਸਭ ਗੁਰਵਿੰਦਰ ਸਿੰਘ ਸੰਗਰ ਨੂੰ ਪੰਜੇ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ, ਕਿਉਂਕਿ ਉਸਨੇ ਬਹੁਤ ਹੀ ਖਰਚਾ ਕੀਤਾ ਵਾ। ਚੀਕਾਂ ਕਢਵਾ ਦਿਓ ਵੀਰ ਜੀ, ਚੀਕਾਂ। ਗੁਰਵਿੰਦਰ ਸਿੰਘ ਸੰਗਰ ਨੂੰ ਵੋਟ ਪਾਓ ਤੇ ਪੰਜੇ ਵਾਲਾ ਬਟਨ ਦਬਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਨੇਕੀ ਦੇ ਫਰਿਸ਼ਤੇ ਬ- ਵੀਰ ਗੁਰਵਿੰਦਰ ਸਿੰਘ ਸੰਘਰ ਤੇ ਉਹਨਾਂ ਦੇ ਨਾਲ ਦੀਪੂ ਜੋ ਜੈਂਤੀਪੁਰ ਜੀ, ਉਹਨਾਂ ਦੀ ਨਾਲ ਜੋੜੀ ਉਹ ਬ- ਬਹੁਤ ਵਧੀਆ ਹੈ। ਤੇ ਉਹਨਾਂ ਨੇ ਸਾਡੇ ਸਾਰਿਆਂ ਨੂੰ ਹੁਣ ਬੇਨਤੀ ਹੈ ਕਿ ਅਸੀਂ ਕੱਲ ਨੂੰ ਇਹਨਾਂ ਨੂੰ ਬਹੁਤ ਭਾਰੀ ਨਾਲ ਵੋਟਾਂ ਪਾ ਕੇ ਜਿਤਾਉਣਾ ਆ ਤੇ ਇਹਨਾਂ ਦੇ ਨਾਲ ਖਲੋਣਾ ਆ, ਕਿਉਂਕਿ ਇਹਨਾਂ ਨੇ ਬਹੁਤ ਹੀ ਜ਼ਿਆਦਾ ਮਤਲਬ ਸਾਡੇ ਪਿੰਡ ਦੇ ਵਿੱਚ ਨੇਕੀ ਦਾ ਕੰਮ ਕਰ ਰਹੇ ਨੇ ਤੇ ਸਾਡੇ ਨਾਲ ਖਲੋ ਰਹੇ ਨੇ। ਤੇ ਅਸੀਂ ਝਾੜੂ ਵਾਲਿਆਂ ਦਾ ਝਾੜੂ ਡਾਉਣਾ ਵਾ ਤੇ ਪੰਜੇ ਨੂੰ ਵੋਟ ਪਾ ਕੇ ਭਾਰੀ ਵੋਟਾਂ ਨਾਲ ਵਧੀਆ ਲੀਡਰਾਂ ਆਪਾਂ ਜਿਤਾਉਣਾ ਆ। ਗੁਰਵਿੰਦਰ ਸਿੰਘ ਸੰਘਰ ਤੇ ਉਹਨਾਂ ਦੇ ਨਾਲ ਦੀਪੂ ਜੋ ਜੈਂਤੀਪੁਰ ਜੀ, ਉਹਨਾਂ ਦੀ ਨਾਲ ਜੋੜੀ ਉਹ ਬ- ਬਹੁਤ ਵਧੀਆ ਹੈ। ਤੇ ਉਹਨਾਂ ਨੇ ਸਾਡੇ ਸਾਰਿਆਂ ਨੂੰ ਹੁਣ ਬੇਨਤੀ ਹੈ ਕਿ ਅਸੀਂ ਕੱਲ ਨੂੰ ਇਹਨਾਂ ਨੂੰ ਬਹੁਤ ਭਾਰੀ ਨਾਲ ਵੋਟਾਂ ਪਾ ਕੇ ਜਿਤਾਉਣਾ ਆ।
ਤੇ ਮੈਂ ਮੌਜੂਦਾ ਆਮ ਆਦਮੀ ਪਾਰਟੀ ਦਾ ਮੈਂਬਰ ਆ, ਪੰਚਾਇਤ ਆ। ਇਹਨਾਂ ਨੇ ਕੋਈ ਅੱਜ ਤੱਕ ਕੋਈ ਬੱਚਿਆਂ ਨੂੰ ਨੌਕਰੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਇਸ ਵੇਲੇ ਮੈਂ ਕ- ਕਾਂਗਰਸ ਪਾਰਟੀ ਨੂੰ ਵੋਟ ਪਾਉਣੀ ਆ ਸਰ, ਔਰ ਗੁਰਵਿੰਦਰ ਸੰਘਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ। ਇਹ ਗੁਰਵਿੰਦਰ ਔਰ ਦੀਪੂ ਜੈਂਤੀਪੁਰੀ ਆ, ਇਹਨਾਂ ਦੀ ਜੋੜੀ ਤੇ ਧੱਕ ਪਾ ਦੂਗੀ ਸਰ, ਕਮਾਲਾਂ ਕਰ ਦੂਗੀ। ਵੇਖਿਓ ਤੁਸੀਂ ਰਿਜ਼ਲਟ ਵੇਖਿਓ ਸਤਾਰਾਂ ਤਰੀਕ ਨੂੰ।
ਸੰਘਰ ਸਾਹਿਬ ਦੇ ਕੋਲ ਜਿਹੜੇ ਝਾੜੂ ਵਾਲਿਆਂ ਦੇ ਬਹੁਤੇ ਨਜ਼ਦੀਕੀ ਆ ਜਾਂ ਬਹੁਤਾ ਕਰ ਰਹੇ ਆ, ਉਹਨਾਂ ਦੇ ਕੋਈ ਕਾਂਟ ਪਏ ਆ, ਉਹ ਸਤਾਰਾਂ ਤੋਂ ਬਾਅਦ ਕੋਈ ਚੰਗਾ ਤਗੜਾ ਧਮਾਕਾ ਕਰਨਗੇ ਤੇ ਚੀਕਾਂ ਕਢਾ ਕੇ ਰੱਖ ਦੇਣਗੇ ਇਹਨਾਂ ਦੇ।
ਮੇਰਾ ਨਾਮ ਗੁਰਲੀਨ ਕੌਰ ਆ, ਮੈਂ ਪਿੰਡ ਡੱਲੇ ਦੀ ਰਹਿਣ ਵਾਲੀ ਆ। ਤੁਹਾਨੂੰ ਇਹ ਵੀ ਪਤਾ ਹੈ ਕਿ ਜਿਹੜੇ ਬੰਦੇ ਅੱਜ ਕੱਲ ਉਹ ਜਿਹੜੇ ਆਪਣੀ ਜ਼ਬਾਨ ਤੋਂ ਮੁਕਰਨ ਵਾਲੇ ਵੀ ਹੁੰਦੇ ਆ, ਪਰ ਜਿਹੜੀਆਂ ਬੀਬੀਆਂ ਵੂਮਨ ਵਿੰਗ ਹੈਗਾ ਵਾ, ਉਹ ਮੁਕਰਦੀਆਂ ਨਹੀਂ ਆ, ਉਹ ਜੋ ਕਹਿੰਦੀਆਂ ਉਹ ਕਰਕੇ ਵਿਖਾਉਂਦੀਆਂ। ਤੇ ਤੁਹਾਨੂੰ ਇਹ ਵੀ ਪਤਾ ਹੈਗਾ ਜਿਹੜੀਆਂ ਬੀਬੀਆਂ ਨੇ ਇੱਕ ਵਾਰੀ ਜ਼ਬਾਨ ਦੇਤੀ ਆ, ਉਹ ਉਸ ਆਪਣੀ ਜ਼ਬਾਨ ਤੋਂ ਮੁੱਕਰਦੀਆਂ ਨਹੀਂ। ਉਹ ਇਹ ਕਹਿੰਦੀਆਂ ਵਾ ਕਿ ਅਸੀਂ ਐਰਕੀ ਪੰਜੇ ਵਾਲਾ ਬਟਨ ਦਬਾ ਕੇ ਆਪਣੇ ਵੀਰ ਗੁਰਵਿੰਦਰ ਨੂੰ ਜਿਤਾਉਣਾ ਵਾ, ਉਹਦੇ ਹੱਥ ਪੱਕੇ ਕਰਨੇ ਆ, ਤੇ ਉਹ ਆਪਣੀਆਂ ਗੱਲ, ਆਪਣੇ ਜਿਹੜਾ ਵਾਅਦਾ ਉਹਨਾਂ ਨੇ ਕੀਤਾ, ਉਸ ਵਾਅਦੇ ਤੇ ਉਹ ਪੂਰਾ ਖਰੀਆਂ ਉਤਰਨਗੀਆਂ। ਬਾਕੀ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗੀ ਕਿ ਇੱਕ ਵਾਰੀ ਤੁਸੀਂ ਪੰਜੇ ਨੂੰ ਜਿਤਾ ਕੇ ਬਹੁਤ ਵੱਡੀ ਲੀਡ ਨਾਲ ਇਸ ਡੱਲੇ ਪਿੰਡ ਵਿੱਚ ਗੁਰਵਿੰਦਰ ਵੀਰ ਦੇ ਹੱਥ ਪੱਕੇ ਕਰਨ ਤੇ ਉਹਨਾਂ ਨੂੰ ਜਿਤਾਉਣ।
ਮੇਰਾ ਧੱਕੇ ਨਾਲ ਥਾਂ ਵਲਾਇਆ ਗਿਆ ਜੀ। ਇਹ ਆਮ ਪਾਰਟੀ ਨੇ, ਜਿਹੜੇ ਝਾੜੂ ਵਾਲੇ ਆ, ਮੇਰਾ ਬੂਹਾ ਬੰਦ ਕਰਵਾ ਦਿੱਤਾ ਤੇ ਗਾੜੀ ਕਮਰੇ ਪਵਾ ਦਿੱਤੇ ਕਿਸੇ ਦੇ।
ਤੇ ਨਾਲ ਜਿਹੜੇ ਉਹਨਾਂ ਦੇ ਸਰਪੰਚ ਵਾ ਤੇ ਨਾਲ ਮੈਂਬਰ ਵਾ, ਉਹਨਾਂ ਮੇਰੇ ਨਾਲ ਧੱਕਾਸ਼ਾਹੀ ਕੀਤੀ ਹੈ। ਹੂੰ ਤੇ ਮੈਨੂੰ ਕੋ ਥੋੜੇ ਬਹੁਤੇ ਦਬਕੇ ਵੀ ਮਾਰੇ ਆ। ਮੇਰਾ ਜਿੰਨਾ ਇੱਟ ਵੱਟਾ ਵੀ ਲੱਗਾ ਵਾ, ਉਹ ਵੀ ਮੇਰਾ ਸਾਰਾ ਲਵਾ ਦਿੱਤਾ ਵਾ।
ਵੋਟ ਕੱਲ ਇਲੈਕਸ਼ਨ ਹੈ, ਵੋਟਾਂ ਕਿਹਨੂੰ ਪਾ ਰਹੇ ਹੋ?
ਵੋਟਾਂ ਪੰਜੇ ਨੂੰ।
ਘਰ ਘਰ ਅਮ, ਗੱਲਾਂ ਚੱਲਣ ਡੀਆਂ ਨੇ, ਪੰਜੇ ਨੂੰ ਵੋਟਾਂ ਪੈਣੀਆਂ ਨੇ, ਸਵੇਰੇ ਵੀ ਪੰਜੇ ਨੂੰ ਹੀ ਪੈਣੀਆਂ ਨੇ, ਕਿਉਂਕਿ ਝਾੜੂ ਵਾਲਿਆਂ ਦਾ ਇੰਨਾ ਜ਼ੋਰ ਨਹੀਂ ਹੈਗਾ ਜਿੰਨਾ ਕਾਂਗਰਸ ਦਾ ਜ਼ੋਰ ਹੈਗਾ ਜੀ। ਤੇ ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਵੇਰੇ ਪੰਜੇ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰਨਾ ਵਾ ਸਾਰੇ ਭੈਣ ਭਰਾਵਾਂ ਨੇ, ਬੀਬੀਆਂ ਨੇ, ਮਾਤਾਵਾਂ ਨੇ, ਮੇਰੇ ਵੀਰਾਂ ਨੇ। ਸਾਡੇ ਵੱਲੋਂ ਹੱਥ ਜੋੜ ਕੇ ਇਹ ਬੇਨਤੀ ਆ ਕਿ ਪੰਜੇ ਨੂੰ ਵੋਟਾਂ ਪਾਉਣੀਆਂ ਜੇ ਤੇ ਪਾ ਕੇ ਆਪਾਂ ਉਹਨਾਂ ਨੂੰ ਜਿਤਾਉਣਾ ਵਾ।